ਕਾਰਵਾਈ ਤਾਂ ਕਿਸੇ ਤੇ ਵੀ ਨਹੀਂ ਹੋਈ। ਇਹ ਸਿਰਫ ਸਿਆਸੀ ਬਿਆਨ ਨੇ ਭਗਵੰਤ ਮਾਨ ਸਾਹਿਬ ਦੇ। ਕਾਰਵਾਈ ਤਾਂ ਉਹਨਾਂ ਨੇ ਕੀ ਕਰਨੀ ਹੈ? ਸਗੋਂ ਇੰਨਾ ਹੈ ਕਿ ਜੇ ਕੋਈ ਪਹਿਲਾਂ ਤਾਂ ਪੁਲਿਸ ਕਹਿੰਦੀ ਹੈ ਵੀ ਹਾਂ ਲੋਕ ਸਾਡਾ ਸਹਿਯੋਗ ਕਰਨ, ਕੱਲੀ ਪੁਲਿਸ ਕੁਛ ਨਹੀਂ ਕਰ ਸਕਦੀ। ਜਦੋਂ ਲੋਕਾਂ ਨੇ ਆਪ ਕਮੇਟੀਆਂ ਬਣਾ ਲਈਆਂ, ਜਦੋਂ ਲੋਕ ਆਪ ਸੰਘਰਸ਼ਾਂ ਦੇ ਰਾਹ ਪੈ ਗਏ, ਤੇ ਉਦੋਂ ਸਾਡੇ ਨੌਜਵਾਨ ਮੁੰਡਿਆਂ ਦੇ ਕਤਲ ਕੀਤੇ ਗਏ, ਨਸ਼ਾ ਸਮਗਲਰਾਂ ਨੇ ਉਹਨਾਂ ਦੇ ਗੋਲੀਆਂ ਮਾਰੀਆਂ ਸਿੱਧੀਆਂ, ਉਹਨਾਂ ਨੂੰ ਧਮਕੀਆਂ ਆਉਂਦੀਆਂ, ਉਦੋਂ ਪੁਲਿਸ ਉਹਨਾਂ ਨੂੰ ਜਿਹੜੀ ਸ਼ਹਿ ਦੇਣ ਲੱਗ ਪੈਂਦੀ ਹੈ।
ਅਸੀਂ ਫਰੀਦਕੋਟ ਨੂੰ ਸੰਘਰਸ਼ ਦਾ ਅਖਾੜਾ ਬਣਾਉਣ ਵਾਸਤੇ ਮਜਬੂਰ ਹੋਵਾਂਗੇ ਜੇ ਤੇਈ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਗ੍ਰਿਫਤਾਰੀਆਂ ਜਿਹੜੀਆਂ ਨਾ ਕੀਤੀਆਂ ਗਈਆਂ।
ਇਹ ਅੱਜ ਐਸਐਸਪੀ ਫਰੀਦਕੋਟ ਨੂੰ ਮਿਲੇ ਨੇ ਔਰ ਇਹਨਾਂ ਦਾ ਦੋਸ਼ ਹੈ ਕਿ ਨਸ਼ਾ ਤਾਂ ਕੀ ਰੁਕਣਾ ਸੀ, ਉਲਟਾ ਨਸ਼ਾ ਰੋਕਣ ਵਾਲਿਆਂ ਨੂੰ ਰੋਕਿਆ ਜਾ ਰਿਹਾ, ਧਮਕਾਇਆ ਜਾ ਰਿਹਾ ਤੇ ਡਰਾਇਆ ਜਾ ਰਿਹਾ। ਆਪਾਂ ਪੂਰੀ ਗੱਲ ਕਰਦੇ ਹਾਂ। ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਮੰਗਾ ਆਜ਼ਾਦ ਜੀ ਨੇ। ਮੰਗਾ ਜੀ, ਕੀ ਮਸਲਾ ਹੈ ਕਿ ਅੱਜ ਤੁਹਾਨੂੰ ਦੁਬਾਰਾ ਫਿਰ ਫਰੀਦਕੋਟ ਐਸਐਸਪੀ ਨੂੰ ਮਿਲਣਾ ਪਿਆ?
ਬਖਸ਼ੀਸ਼ ਜੀ, ਅਸੀਂ ਕੁਝ ਦਿਨ ਪਹਿਲਾਂ ਵੀ ਐਸਐਸਪੀ ਸਾਹਿਬ ਸੀਗੇ ਤੇ ਹਰਜੀਤ ਸਿੰਘ ਹੁਣੀ, ਉਹਨਾਂ ਦੇ ਧਿਆਨ 'ਚ ਲਿਆ ਕੇ ਗਏ ਆ ਕਿ ਨੌਜਵਾਨ ਭਾਰਤ ਸਭਾ ਵੱਲੋਂ ਅਸੀਂ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੰਮੇ ਸਮੇਂ ਤੋਂ ਜਿਹੜੀ ਸਿੰਥੈਟਿਕ ਡਰੱਗ ਪੰਜਾਬ ਦੇ ਵਿੱਚ ਆਈ ਹੈ, ਅਸੀਂ ਪੁਲਿਸ ਸਿਆਸੀ ਜਿਹੜਾ ਗੱਠਜੋੜ ਨਸ਼ਾ ਸਮਗਲਰਾਂ ਨਾਲ ਬਣਿਆ ਹੋਇਆ ਉਹਦੇ ਖਿਲਾਫ ਬੋਲਦੇ ਰਹੇ ਹਾਂ। ਅਸੀਂ ਮਜੀਠੀਏ ਦੀ ਗੱਡੀ ਘੇਰੀ ਆ ਤਲਵੰਡੀ ਚੌਧਰੀਆਂ ਦੇ ਵਿੱਚ, ਸਾਡੇ ਤੇ ਤਿੰਨ ਸੌ ਸੱਤ ਦੇ ਪਰਚੇ ਹੋਏ, ਸਾਡੇ ਸਾਥੀ ਜੇਲ੍ਹਾਂ 'ਚ ਗਏ ਆ। ਇੱਥੇ ਵੀ ਅਸੀਂ ਸਮਗਲਰਾਂ ਦੇ ਖਿਲਾਫ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਵਿੱਢਿਆ ਹੋਇਆ, ਜਿਹਦੇ ਕਰਕੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਇਹ ਬਹੁਤ ਵੱਡਾ ਮੁੱਦਾ ਵੀ ਬਣਿਆ। ਅਸੀਂ ਇਹ ਜਿਹੜਾ ਡੀ ਆਪਣਾ ਡੀਜੀਪੀ ਸ਼ਸ਼ੀਕਾਂਤ ਆ ਜੇਲ੍ਹਾਂ, ਉਹਦੀ ਰਿਪੋਰਟ ਨੂੰ ਜਨਤਕ ਕਰਨ ਦੀ ਮੰਗ ਕਰਦੇ ਰਹੇ ਕਿ ਕਿਹੜੇ ਕਿਹੜੇ ਬੰਦੇ ਇੱਕ ਸੌ ਪਝੱਤਰ ਜਿਹੜੇ ਉਹਨੇ ਲਿਸਟ ਬਣਾ ਕੇ ਦਿੱਤੀ ਸੀ ਵੀ ਉਹਨਾਂ ਨੂੰ ਜਨਤਕ ਕੀਤਾ ਜਾਵੇ। ਇਸੇ ਵਜ੍ਹਾ ਨਾਲ ਸਾਨੂੰ ਬਹੁਤ ਲੰਮੇ ਸਮੇਂ ਤੋਂ ਜਿਹੜੇ ਨਸ਼ਾ ਸਮਗਲਰ ਆ ਉਹ ਟਾਰਗੇਟ ਕਰ ਰਹੇ ਨੇ। ਪਿਛਲੇ ਸਮੇਂ ਹਰਭਗਵਾਨ ਸਿੰਘ ਢਿੱਲਵਾਂ ਖੁਰਦ ਦਾ ਜਿਹੜਾ ਨੌਜਵਾਨ ਆ, ਜਿਨ੍ਹਾਂ ਨੇ ਪਿੰਡ ਦੇ ਵਿੱਚ ਕਮੇਟੀ ਬਣਾਈ ਸੀਗੀ ਨਸ਼ੇ ਦੇ ਖਿਲਾਫ, ਉਹਨੂੰ ਸਮਗਲਰਾਂ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਉਹਦਾ ਕਤਲ ਆ ਜਿਹੜਾ ਪਿੰਡ ਦੇ ਵਿੱਚ ਕਰ ਦਿੱਤਾ ਜਾਂਦਾ। ਉਹਨੂੰ ਇਨਸਾਫ ਦਿਵਾਉਣ ਲਈ, ਦੋਸ਼ੀਆਂ ਨੂੰ ਜੇਲ੍ਹ ਪਹੁੰਚਾਉਣ ਦੇ ਲਈ ਨੌਜਵਾਨ ਭਾਰਤ ਸਭਾ ਵੱਲੋਂ ਨੌ ਨਿਹਾਲ ਸਿੰਘ ਉਸ ਇਨਸਾਫ ਦਿਵਾਉਣ ਵਾਲੀ ਕਮੇਟੀ ਦੇ ਕੋ ਕਨਵੀਨਰ ਸੀਗੇ। ਅਸੀਂ ਸਾਦਕ ਚੌਂਕ ਦੇ ਵਿੱਚ ਲਗਾਤਾਰ ਕਈ ਰੋਜ਼ਾ ਧਰਨਾ ਦਿਨ ਰਾਤ ਦਾ ਲਾ ਕੇ ਉਹਨਾਂ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਪਹੁੰਚਵਾਇਆ ਤੇ ਉਹਨਾਂ ਤੇ ਜਿਹੜਾ ਨੌਕਰੀ ਦਿਵਾਉਣ ਲਈ ਉਹਦੀ ਮਿਸਿਜ਼ ਨੂੰ ਹਰਭਗਵਾਨ ਦੀ ਨੂੰ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਹਾਂ। ਗੁਰਦਿੱਤ ਸਿੰਘ ਸੇਖੋਂ ਦੇ ਘਰ ਮੂਹਰੇ ਕਈ ਪ੍ਰਦਰਸ਼ਨ ਕੀਤੇ ਆ ਇਸੇ ਵਜ੍ਹਾ ਕਰਕੇ। ਤੇ ਇੱਕ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਤੇ ਨਸ਼ਾ ਜਿਹੜਾ ਫੜਿਆ ਜਾਂਦਾ ਸਤੱਤਰ ਕਿਲੋ, ਜਿਹਦੇ 'ਚ ਪੰਜਾਬ ਸਰਕਾਰ ਨੇ ਬਹੁਤ ਵੱਡੀ ਟਾਰ ਮਾਰੀ ਹੈ ਕਿ ਅਸੀਂ ਬਹੁਤ ਵੱਡੀ ਰਿਕਵਰੀ ਕਰ ਲਈ। ਪੰਜਾਬ ਪੁਲਿਸ ਦੇ ਡੀਜੀਪੀ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਸਾਡੀ ਬਹੁਤ ਵੱਡੀ ਉਪਲਬਧੀ ਹੈ। ਤੇ ਤੁਹਾਡੇ ਜਰੀਏ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਉਦੋਂ ਵੀ ਮੰਗ ਕਰਦੇ ਰਹੇ, ਹੁਣ ਵੀ ਮੰਗ ਕਰ ਰਹੇ ਹਾਂ ਕਿ ਉਹਨਾਂ 'ਚ ਚਾਰ ਬੰਦੇ ਤਾਂ ਗ੍ਰਿਫਤਾਰ ਹੋ ਗਏ, ਦੋ ਬੰਦੇ ਹੁਣ ਤੱਕ ਪੁਲਿਸ ਨੇ ਐਡੀ ਵੱਡੀ ਰਿਕਵਰੀ ਦੇ ਵਿੱਚ ਕਿਉਂ ਨਹੀਂ ਫੜੇ? ਆਮ ਆਦਮੀ
ਨਹੀਂ, ਦੋ ਬੰਦੇ ਅਜੇ ਤੱਕ ਪੁਲਿਸ ਨੇ ਫੜੇ ਹੀ ਨਹੀਂ ਹੈਗੇ।
ਬਿਲਕੁਲ ਜੀ, ਫੜੇ ਨਹੀਂ ਹੈ।
ਪਰਚਾ ਹੈ ਉਹਨਾਂ ਤੇ?
ਉਹਨਾਂ ਦੇ ਪਰਚਾ, ਉਹਨਾਂ ਦਾ ਚਲਾਨ ਨਹੀਂ ਪੁਲਿਸ ਲੈ ਕੇ ਆਈ ਹਜੇ, ਐਫ ਆਈ ਆਰ ਦੇ ਵਿੱਚ ਨਾਮਜ਼ਦ ਨੇ ਔਰ ਕਾਊਂਟਰ ਇੰਟੈਲੀਜੈਂਸ ਨੇ ਸਾਰਾ ਆਪਰੇਸ਼ਨ ਕਰਿਆ ਤੇ ਇਹ ਸਾਰਾ ਮਾਮਲਾ ਐਸਐਸਪੀ ਦੇ ਤੇ ਡੀਜੀਪੀ ਦੇ ਧਿਆਨ 'ਚ ਆ।
ਉਹ ਫੜੇ ਨਹੀਂ ਜਾ ਰਹੇ। ਸਾਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ, ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਉਹਨਾਂ ਜਿਹੜੇ ਦੋਸ਼ੀਆਂ ਨੂੰ ਸ਼ਹਿ ਦੇ ਰਹੀ ਹੈ ਤੇ ਉਹ ਦੋਸ਼ੀ ਲੁੱਟਾਂ ਖੋਹਾਂ ਕਰ ਰਹੇ ਆ। ਪਿਛਲੇ ਦਿਨੀ ਉਹਨਾਂ ਹੀ ਦੋਸ਼ੀਆਂ ਨੇ ਗੁਲਾਬ ਸਿੰਘ ਦੀਪ ਸਿੰਘ ਵਾਲੇ ਤੋਂ, ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਇੱਕ ਬੀਲੇ ਵਾਲੇ ਦੀ ਔਰਤ ਤੋਂ ਮੋਬਾਈਲ ਫੋਨ ਖੋਇਆ। ਉਹ ਬੰਦਾ ਪਛਾਣਿਆ ਗਿਆ, ਮੂੰਹ ਨਹੀਂ ਬੰਨਿਆ ਸੀ ਉਹਦਾ, ਤੇ ਇਸ ਕਰਕੇ ਸਾਡੀ ਜਥੇਬੰਦੀ ਦੇ ਨਾਲ ਉਹ ਬੰਦੇ ਜੁੜੇ ਹੋਏ ਆ ਜਿਨ੍ਹਾਂ ਦੀ ਔਰਤ ਤੋਂ ਮੋਬਾਈਲ ਖੋਇਆ ਗਿਆ। ਉਹਦੇ ਸ਼ਿਕਾਇਤ ਦਰਜ ਕਰਾਈ ਗਈ, ਸਾਦਕ ਥਾਣੇ ਤਰਤਾਲੀ ਨੰਬਰ ਐਫ ਆਈ ਆਰ ਦਰਜ ਕਰਾਈ ਗਈ। ਉਸ ਤੋਂ ਬਾਅਦ ਹੀ ਸਾਡੇ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ, ਸਾਡੇ ਵਿੱਤ ਸਕੱਤਰ ਨੇ ਸਰਦਾਰ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਉਹਨਾਂ ਦੇ ਪਿੱਛੇ ਉਹ ਬੰਦੇ ਪਿਸਟਲ ਲੈ ਕੇ ਲੱਗੇ ਰਹੇ ਆ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰੀ ਆ। ਉਹਨਾਂ ਨੂੰ ਹੁਣ ਵੀ ਧਮਕੀਆਂ ਜਿਹੜੀਆਂ ਦੇ ਰਿਹਾ ਕਿ ਅਸੀਂ ਪਿੰਡ ਦੇ ਵਿੱਚ ਇਹਨੂੰ ਛੱਡਣਾ ਨਹੀਂ ਹੈ।
ਨਿਹਾਲ ਦੇ ਮਗਰ ਉਹ ਕਿਉਂ ਲੱਗਿਆ? ਨਿਹਾਲ ਸਿੰਘ ਨੂੰ ਕਿਉਂ ਧਮਕੀਆਂ ਦੇ ਰਹੇ ਆ?
ਨਿਹਾਲ ਸਿੰਘ ਨੂੰ ਧਮਕੀਆਂ ਤਾਂ ਰਹੇ ਦੇ ਰਹੇ ਆ ਕਿਉਂਕਿ ਨੌ ਨਿਹਾਲ ਸਿੰਘ ਹੋਰੀ ਲਗਾਤਾਰ ਨਸ਼ੇ ਦੇ ਖਿਲਾਫ ਬੋਲਦੇ ਰਹੇ ਆ, ਕਿਉਂਕਿ ਹਰ ਭਗਵਾਨ ਵਾਲੇ ਮਸਲੇ 'ਚ ਵੀ ਤੇ ਜਦੋਂ ਸਤੱਤਰ ਕਿਲੋ ਹੈਰੋਇਨ ਫੜੀ ਗਈ ਆ ਉਦੋਂ ਵੀ ਨੌ ਨਿਹਾਲ ਹੋਰਾਂ ਨੇ ਸੰਘਰਸ਼ ਕਰਿਆ ਕਿ ਮਜ਼ਦੂਰ ਘਰਾਂ ਦੇ ਮੁੰਡੇ ਇਕੱਲੇ ਇਨਵੋਲਵ ਨਹੀਂ ਹੋ ਸਕਦੇ ਅਰਬਾਂ ਰੁਪਈਆਂ ਦੀ ਹੈਰੋਇਨ ਫੜਨ 'ਚ। ਇਹਦੇ ਪਿੱਛੇ ਮਗਰਮੱਛ ਕੌਣ ਆ, ਇਹਦੇ ਪਿੱਛੇ ਕਿਹੜੇ ਬੰਦੇ ਇਨਵੋਲਵ ਆ ਜਿਹੜੇ ਉਹਨਾਂ ਨੂੰ ਪਾਕਿਸਤਾਨ ਵੀ ਭੇਜਤਾ, ਬੰਦੇ ਪਾਕਿਸਤਾਨ ਤੋਂ ਜਾ ਕੇ ਐਡੀ ਵੱਡੀ ਖੇਪ ਫੜ ਲਿਆਏ। ਵੀ ਪੁਲਿਸ ਤੇ ਜਿਹੜੀ ਸਰਕਾਰ ਆ ਇਸ ਗੱਲ ਦੀ ਕਿਸੇ ਵੱਡੀ ਜਾਂਚ ਏਜੰਸੀ ਤੋਂ ਇਹਦੀ ਜਾਂਚ ਕਰਵਾਵੇ ਤੇ ਇਹਦੇ ਪਿੱਛੇ ਕੌਣ ਨੇ ਮਗਰਮੱਛ, ਉਹਨਾਂ ਨੂੰ ਗ੍ਰਿਫਤਾਰ ਕਰੇ।
ਤੁਹਾਨੂੰ ਕੀ ਇਦਾਂ ਲੱਗਦਾ ਜਿਵੇਂ ਅੱਜ ਪੰਜਾਬ ਦੀ ਜਿਹੜੀ special intelligence special task force ਆ, ਉਹਨੇ ਇੱਕ ਇੰਸਪੈਕਟਰ ਫੜਿਆ ਤੇ ਉਸ ਇੰਸਪੈਕਟਰ ਦੀ ਨਸ਼ਾ ਤਸਕਰਾਂ ਦੇ ਨਾਲ ਇੰਨੀ ਸਾਠਗਾਂਠ ਸੀਗੀ ਵੀ ਛੇ ਕਰੋੜ ਤੇ ਉਣੱਤਰ ਲੱਖ ਰੁਪਈਆ ਉਹਦੇ ਕੋਲੋਂ ਬਰਾਮਦ ਹੋਇਆ, ਕੀ ਤੁਹਾਨੂੰ ਲੱਗਦਾ ਕਿ ਐਦਾਂ ਦਾ ਹੀ ਸਾਰਾ ਨੈਕਸਸ ਜਿਹੜਾ ਹੈ ਉਹ ਇਸ ਮਾਮਲੇ 'ਚ ਵੀ ਹੋ ਸਕਦਾ ਹੈ?
ਦੇਖੋ, ਸਾਨੂੰ ਤਾਂ ਇਹ ਪੱਕਾ ਹੀ ਆ ਕਿ ਇਹ ਨੈਕਸਸ ਹੈਗਾ, ਕਿਉਂਕਿ ਨਕੋਦਰ ਦੇ ਵਿੱਚ ਜਦੋਂ ਸੀਆਈ ਸਟਾਫ ਦਾ ਇੰਚਾਰਜ ਫੜਿਆ ਜਾਂਦਾ ਤੇ ਇੱਕ ਕਰੋੜ ਰੁਪਏ ਦੀ ਬਰਾਮਦਗੀ ਹੁੰਦੀ ਆ। ਪਿਛਲੇ ਦਿਨੀ ਐਸਐਸਪੀ ਦਫ਼ਤਰ ਆਪਣਾ ਪੁਲਿਸ ਲਾਈਨ ਦੇ ਵਿੱਚ ਐਸਐਸਪੀ ਦੀ ਰਿਹਾਇਸ਼ ਦੇ ਬਿਲਕੁਲ ਨੇੜੇ ਇੱਕ ਪੁਲਿਸ ਮੁਲਾਜ਼ਮ ਤੋਂ, ਏਐਸਆਈ ਤੋਂ ਅੱਧਾ ਕਿਲੋ ਨਸ਼ਾ ਫੜਿਆ ਜਾਂਦਾ ਕੰਧ ਸਾਨਾ ਤੇ, ਉਹ ਪੁਲਿਸ ਲਾਈਨ ਦੇ ਵਿੱਚ ਹੀ ਹੈ ਬੰਦਾ। ਇਸ ਕਰਕੇ ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਬੰਦੇ ਰਲੇ ਹੋਏ ਆ ਤੇ ਇਸ ਕਰਕੇ ਜਿਹੜੇ ਪੋਲੀਟੀਸ਼ੀਅਨ ਆ ਉਹ ਵੀ ਉਹਨਾਂ ਨੂੰ ਸ਼ਹਿ ਦੇ ਰਹੇ ਆ। ਸਾਨੂੰ ਤਾਂ ਇਹ ਹੁਣ ਇਸ ਮਸਲੇ 'ਚ ਵੀ ਲੱਗਦਾ ਕਿ ਇਹਦੇ ਪਿੱਛੇ ਕੋਈ ਬਹੁਤ ਵੱਡੇ ਸਿਆਸੀ ਆਕਾ ਨੇ ਜਿਹੜੇ ਉਹਨਾਂ ਨੂੰ ਹੱਥ ਨਹੀਂ ਪਾਉਣ ਦੇ ਰਹੇ। ਕੀ ਪਤਾ ਕਿੱਡੀ ਕੁ ਵੱਡੀ ਤਾਕਤ ਆ, ਕੀ ਪਤਾ ਉਹਨਾਂ ਦੇ ਜਿਹੜਾ ਮਗਰ ਸਰਕਾਰ ਹੀ ਖੜੀ ਹੋਵੇ, ਵੀ ਕੀ ਕੋਈ ਸਰਕਾਰ ਦੀ ਪੋਲ ਖੁੱਲਦੀ ਹੋਵੇ ਤਾਂ ਹੀ ਨਹੀਂ ਉਹਨਾਂ ਨੂੰ ਫੜ ਰਹੇ। ਨਹੀਂ ਤਾਂ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਆ ਕਿ ਅਸੀਂ ਛੱਡਣੇ ਹੀ ਕੋਈ ਸਮਗਲਰ ਨਹੀਂ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਜਿੱਥੋਂ ਨਸ਼ਾ ਫੜਿਆ ਜਾਊਗਾ ਉੱਥੋਂ ਦਾ ਐਸਐਸਪੀ ਜ਼ਿੰਮੇਵਾਰ ਹੋਊਗਾ, ਉਸ ਥਾਣੇ ਦਾ ਐਸਐਚਓ ਜ਼ਿੰਮੇਵਾਰ ਹੋਊਗਾ। ਅਸੀਂ ਤਾਂ ਕਹਿੰਦੇ ਆ ਤੁਹਾਡੇ ਡੀਜੀਪੀ ਦੇ ਧਿਆਨ 'ਚ ਸਤੱਤਰ ਕਿਲੋ ਹੈਰੋਇਨ ਫੜੀ।
ਨਹੀਂ, ਪਰ ਸਵਾਲ ਇੱਕ ਇਹ ਬਣਦਾ ਹੈ ਮੰਗਾ ਜੀ ਕਿ ਹੁਣ ਤੱਕ ਨਸ਼ਾ ਤਾਂ ਬਹੁਤ ਥਾਵਾਂ ਤੋਂ ਫੜਿਆ ਗਿਆ ਭਗਵੰਤ ਮਾਨ ਦੇ ਐਲਾਨ ਕਰਨ ਤੋਂ ਬਾਅਦ, ਪਰ ਕਿੰਨੇ ਐਸਐਸਪੀਆਂ ਤੇ ਕਾਰਵਾਈ ਹੋਈ ਆ, ਕੀ ਕਹੋਗੇ?
ਕਾਰਵਾਈ ਤਾਂ ਕਿਸੇ ਤੇ ਵੀ ਨਹੀਂ ਹੋਈ, ਇਹ ਸਿਰਫ ਸਿਆਸੀ ਬਿਆਨ ਨੇ ਭਗਵੰਤ ਮਾਨ ਸਾਹਿਬ ਦੇ। ਕਾਰਵਾਈ ਤਾਂ ਉਹਨਾਂ ਨੇ ਕੀ ਕਰਨੀ ਹੈ, ਸਗੋਂ ਇੰਨਾ ਹੈ ਕਿ ਜੇ ਕੋਈ ਪਹਿਲਾਂ ਤਾਂ ਪੁਲਿਸ ਕਹਿੰਦੀ ਹੈ ਵੀ ਹਾਂ ਲੋਕ ਸਾਡਾ ਸਹਿਯੋਗ ਕਰਨ, ਕੱਲੀ ਪੁਲਿਸ ਕੁਛ ਨਹੀਂ ਕਰ ਸਕਦੀ। ਜਦੋਂ ਲੋਕਾਂ ਨੇ ਆਪ ਕਮੇਟੀਆਂ ਬਣਾ ਲਈਆਂ, ਜਦੋਂ ਲੋਕ ਆਪ ਸੰਘਰਸ਼ਾਂ ਦੇ ਰਾਹ ਪੈ ਗਏ ਤੇ ਉਦੋਂ ਸਾਡੇ ਨੌਜਵਾਨ ਮੁੰਡਿਆਂ ਦੇ ਕਤਲ ਕੀਤੇ ਗਏ, ਨਸ਼ਾ ਸਮਗਲਰਾਂ ਨੇ ਉਹਨਾਂ ਦੇ ਗੋਲੀਆਂ ਮਾਰੀਆਂ ਸਿੱਧੀਆਂ, ਉਹਨਾਂ ਨੂੰ ਧਮਕੀਆਂ ਆਉਂਦੀਆਂ, ਉਦੋਂ ਪੁਲਿਸ ਉਹਨਾਂ ਨੂੰ ਜਿਹੜੀ ਸ਼ਹਿ ਦੇਣ ਲੱਗ ਪੈਂਦੀ ਹੈ।
ਇਸ ਕਰਕੇ ਉਹਨਾਂ ਨੇ ਕਾਰਵਾਈ ਆਪਦੇ ਬੰਦੇ ਤੇ ਤਾਂ ਕੀ ਕਰਨੀ ਆ, ਉਹ ਇਸ ਗੱਲ ਦੀ ਵੇਟ ਕਰ ਰਹੇ ਆ ਕਿ ਜਿਹੜੇ ਲੋਕ ਮਾੜਾ ਮੋਟਾ ਮੂੰਹ ਖੋਲਦੇ ਆ, ਇਹਨਾਂ ਨੂੰ ਦੱਬ ਲਿਆ ਜਾਵੇ।
ਸਾਡੇ ਨਾਲ ਕਰਮਜੀਤ ਨੌਜਵਾਨ ਭਾਰਤ ਸਭਾ ਦੇ ਆਗੂ ਨੇ। ਕਰਮਜੀਤ ਜੀ, ਜਿਸ ਤਰ੍ਹਾਂ ਇਹ ਗੱਲ ਆ ਰਹੀ ਹੈ ਕਿ ਤੁਹਾਡੇ ਆਗੂ ਨੇ ਨੌ ਨਿਹਾਲ ਸਿੰਘ, ਉਹਨਾਂ ਨੂੰ ਨਸ਼ਾ ਤਸਕਰ ਜਿਹੜੇ ਆ ਘੇਰਨ ਦੀਆਂ, ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਤੁਸੀਂ ਬਾਰ-ਬਾਰ ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਨੇ ਉਹਨਾਂ ਨੂੰ ਕਹਿ ਰਹੇ ਹੋ, ਕੀ ਪੁਲਿਸ ਮੁਖੀ ਜਾਂ ਪੁਲਿਸ ਇਸ ਗੱਲ ਦੇ ਉੱਪਰ ਕੋਈ ਵੱਡੀ ਕਾਰਵਾਈ ਜਿਹੜੀ ਅਮਲ 'ਚ ਲਿਆ ਰਹੀ ਹੈ, ਤੁਹਾਨੂੰ ਲੱਗਦਾ ਹੈ, ਜਾਂ ਟਾਲ ਮਟੋਲ ਹੈ?
ਪ੍ਰਸ਼ਾਸਨ ਟਾਲ ਮਟੋਲ ਦੀ ਰਵੱਈਆ ਅਪਣਾ ਰਿਹਾ ਹੈਗਾ। ਅਸੀਂ ਇਹ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਬਹੁਤ ਸਪਸ਼ਟ ਤਰੀਕੇ ਨਾਲ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡਾ ਕੋਈ ਵੀ ਸਾਥੀ, ਕੋਈ ਸਾਥੀ ਸਾਡੇ ਮੁਜ਼ਾਹਰੇ 'ਤੇ ਝੰਡਾ ਚੱਕ ਕੇ ਵੀ ਆਉਂਦਾ ਨਾ, ਜੇ ਉਹਨੂੰ ਵੀ ਕੋਈ ਅਵੀ ਨਵੀ ਹੋਵੇ ਤਾਂ ਸਾਡੇ ਵਾਸਤੇ ਉਹ ਸਤਿਕਾਰਤ ਹੁੰਦਾ ਤੇ ਸਾਡੇ ਬਰਦਾਸ਼ਤ ਤੋਂ ਬਾਹਰ ਹੁੰਦੀ ਹੈ। ਤੇ ਨੌ ਨਿਹਾਲ ਸਿੰਘ ਸਾਡੇ ਨੌਜਵਾਨ ਭਾਰਤ ਸਭਾ ਦੇ ਸੂਬਾ ਵਿੱਤ ਸਕੱਤਰ ਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਵਿਦਿਆਰਥੀਆਂ ਦਾ ਅੰਦੋਲਨ, ਮਜ਼ਦੂਰਾਂ ਦਾ, ਕਿਸਾਨਾਂ ਦਾ, ਜਿੱਥੇ ਵੀ ਕਿਤੇ ਧੱਕਾ ਹੁੰਦਾ, ਉੱਥੇ ਸਭਾ ਖੜਦੀ ਆ। ਨੌ ਨਿਹਾਲ ਹੋਰੀ ਇੱਕ ਚਿਹਰਾ ਹੁੰਦੇ ਆ। ਜੇ ਇੱਥੇ ਨੌ ਨਿਹਾਲ ਦੇ ਪਿੱਛੇ ਗੁੰਡਾ ਉਹਦਾ ਗੁੰਡੇ ਉਹਦਾ ਪਿੱਛਾ ਕਰਦੇ ਆ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਇੱਕ ਵਾਰੀ ਤਾਂ ਮਸਾਂ ਬਚ ਕੇ ਨਿਕਲਦਾ ਨੌ ਨਿਹਾਲ, ਤਾਂ ਅਸੀਂ ਇਹਨੂੰ ਸਿੱਧੇ ਤੌਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਮੰਨਦੇ ਆ। ਇੱਕ ਤਰੀਕੇ ਨਾਲ ਅਸੀਂ ਇਹ ਮੰਨਦੇ ਆ ਕਿ ਪ੍ਰਸ਼ਾਸਨ ਨੂੰ ਇਹ ਲੱਗਦਾ ਕਿ ਜਿਹੜਾ ਇਹ ਅੱਖਾਂ ਦਾ ਰੋੜਾ ਬਣਿਆ ਹੋਇਆ ਕੋਈ ਵੀ ਚਿਹਰਾ ਹੱਕ ਸੱਚ ਦੀ ਗੱਲ ਕਰਦਾ ਹੈਗਾ, ਉਹ ਕਿਸੇ ਵੀ ਤਰੀਕੇ ਨਾਲ ਪਾਸੇ ਹੁੰਦਾ ਤਾਂ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਬਹੁਤ ਵਧੀਆ ਚੀਜ਼ ਹੈ। ਇਹ ਪ੍ਰਸ਼ਾਸਨ ਵਾਸਤੇ ਤਾਂ ਇਹ ਸਵਾਗਤਯੋਗ ਚੀਜ਼ ਹੈ। ਇਸੇ ਕਰਕੇ ਪ੍ਰਸ਼ਾਸਨ ਇਹ ਗੱਲ ਦੀ ਉਡੀਕ ਕਰ ਰਿਹਾ ਕਿ ਉਹ ਦਿਨ ਆਵੇ, ਕੋਈ ਨੁਕਸਾਨ ਹੋਵੇ, ਉਸ ਤੋਂ ਬਾਅਦ ਫਰੀਦਕੋਟ ਜਿਹੜਾ ਹੈਗਾ ਉਹ ਸੰਘਰਸ਼ ਦਾ ਫਿਰ ਅਖਾੜਾ ਬਣੇ, ਉਸ ਤੋਂ ਬਾਅਦ ਫਿਰ ਬਹੁਤ ਸਾਰਾ ਸਿਆਸੀ ਨੁਕਸਾਨ ਵੀ ਝੱਲਣਾ ਪੈਂਦਾ, ਵਰਦੀਆਂ ਵੀ ਲਹਿ ਜਾਂਦੀਆਂ ਹੁੰਦੀਆਂ ਹੈਗੀਆਂ। ਪਰ ਉਹਨਾਂ ਨੂੰ ਇਹ ਲੱਗਦਾ ਵੀ ਇਹ ਜੇ ਪਾਸੇ ਹੋ ਜਾਊਗਾ ਤਾਂ ਬਹੁਤ ਵੱਡਾ ਇਹਨਾਂ ਨੂੰ ਲਾਹਾ ਹੋ ਸਕਦਾ, ਇਸ ਕਰਕੇ ਉਹ ਵੇਟ ਕਰ ਰਿਹਾ ਕਿ ਇਹਦਾ ਨੁਕਸਾਨ ਹੋਵੇ। ਅਸੀਂ ਫਰੀਦਕੋਟ ਨੂੰ ਸੰਘਰਸ਼ ਦਾ ਅਖਾੜਾ ਬਣਾਉਣ ਵਾਸਤੇ ਮਜਬੂਰ ਹੋਵਾਂਗੇ ਜੇ ਤੇਈ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਗ੍ਰਿਫਤਾਰੀਆਂ ਜਿਹੜੀਆਂ ਨਾ ਕੀਤੀਆਂ ਗਈਆਂ। ਅੱਜ ਵੀ ਜਦੋਂ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਅਸੀਂ ਪੂਰਾ, ਕਿਉਂਕਿ ਨਵੇਂ ਆਏ ਆ, ਉਹਨਾਂ ਨੂੰ ਸਾਰਾ ਅਸੀਂ ਮਾਮਲਾ ਧਿਆਨ 'ਚ ਲਿਆਂਦਾ। ਉਹਨਾਂ ਨੇ ਐਸਪੀਡੀ ਸਾਹਿਬ ਦੀ ਡਿਊਟੀ ਲਾਈ ਹੈ ਤੇ ਪੁਲਿਸ ਹਮੇਸ਼ਾ ਸਾਨੂੰ ਇਹੀ ਕਹਿੰਦੀ ਹੈ ਕਿ ਤੁਸੀਂ ਪਿੰਡ ਜਾਇਓ, ਜਦੋਂ ਉਹ ਘਰੇ ਆਉਂਦੇ ਆ ਤੇ ਸਾਨੂੰ ਫੋਨ ਕਰਿਓ। ਅਸੀਂ ਇਸ ਗੱਲ ਨੂੰ ਮੁੱਢੋਂ ਰੱਦ ਕਰਦੇ ਆ। ਸਾਡਾ ਕੰਮ ਟਾਊਟਪੁਣਾ ਕਰਨਾ ਨਹੀਂਗਾ, ਸਾਡਾ ਇਹ ਕੰਮ ਨਹੀਂ ਹੈਗਾ। ਤੁਹਾਡੇ ਕੋਲੇ ਸਰਵਿਸ ਰਿਵਾਲਵਰ ਆ, ਤੁਹਾਡੇ ਕੋਲੇ ਬੰਦੂਕਾਂ ਹੈਗੀਆਂ, ਜੇ ਤੁਹਾਨੂੰ ਕੋਈ ਤੁਹਾਡੇ ਗਲ ਪੈਂਦਾ ਤਾਂ ਤੁਹਾਡੇ ਕੋਲੇ ਤੁਹਾਡੀ ਸੇਫਟੀ ਵਾਸਤੇ ਸਾਰਾ ਕੁਝ ਆ। ਤੇ ਇੱਥੇ ਇੱਥੇ ਅਸੀਂ ਆਪਦੇ ਸੈਲਫ ਡਿਫੈਂਸ ਵਾਸਤੇ ਮਤਲਬ ਅਸਲਾ ਅਪਲਾਈ ਕਰਦੇ ਹੈਗੇ, ਲਾਇਸੈਂਸ ਅਪਲਾਈ ਕਰਦੇ ਆ, ਤੇ ਉਹਦੇ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਹੈਗੀਆਂ।
ਨਹੀਂ, ਤੁਸੀਂ ਤੁਸੀਂ ਇਹਨਾਂ ਨੌ ਨਿਹਾਲ ਦੀ ਸੁਰੱਖਿਆ ਦੇ ਲਈ ਕੋਈ ਅਸਲਾ ਵਗੈਰਾ ਦੀ ਮੰਗ ਨਹੀਂ ਕੀਤੀ ਲਾਇਸੈਂਸ ਦੀ ਪੁਲਿਸ ਤੋਂ?
ਬਿਲਕੁਲ ਅਸੀਂ ਕੀਤੀ ਆ।
ਕੀ ਕਹਿੰਦੇ ਫਿਰ ਜੀ ਉਹ?
ਇਹਦੇ ਵਿੱਚ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਡੀਐਸਪੀ ਸਾਹਿਬ ਨੂੰ ਵੀ ਮਿਲੇ ਆ, ਪੁਰਾਣੇ ਆ ਜਿਹੜੇ ਉਹਨਾਂ ਨੂੰ ਵੀ ਮਿਲੇ ਹੈਗੇ ਆ। ਪਤਾ ਨਹੀਂ ਕੀ ਸਮੱਸਿਆ ਹੈਗੀ ਆ, ਜਿਹੜਾ ਥਾਣਾ ਸਾਦਕ ਆ ਉੱਥੋਂ ਜਿਹੜੇ ਐਸਐਚਓ ਸਾਹਿਬ ਆ, ਉਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈਗੀ ਆ, ਉਹ ਜਿਹੜੀ ਫਾਈਲ ਆ ਉੱਥੇ ਅਟਕੀ ਹੋਈ ਆ, ਉਹ ਫਾਈਲ ਨੂੰ ਅੱਗੇ ਨਹੀਂ ਤੋਰ ਰਹੇਗੇ।
ਠੀਕ ਹੈ, ਅਸੀਂ ਕਹਿੰਦੇ ਕਿ ਇਹ ਸਾਡਾ ਕੰਮ ਨਹੀਂਗਾ, ਠੀਕ ਹੈ। ਸਾਡੇ ਟੈਕਸ 'ਚੋਂ ਪੁਲਿਸ ਪ੍ਰਸ਼ਾਸਨ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ, ਤੁਹਾਨੂੰ ਪੂਰਾ ਸਾਜੋ ਸਮਾਨ ਦਿੱਤਾ ਹੋਇਆ ਕਿ ਜੇ ਤੁਹਾਨੂੰ ਕੋਈ ਖਤਰਾ ਪੇਸ਼ ਆਉਂਦਾ ਤਾਂ ਉਹਦਾ ਤੁਸੀਂ ਸਾਹਮਣਾ ਕਰ ਸਕੋ। ਨਿਹੱਥੇ ਲੋਕ ਕਿਵੇਂ ਸਾਹਮਣਾ ਕਰ ਲੈਣਗੇ? ਅਸੀਂ ਕਿਉਂ ਦੁਸ਼ਮਣੀਆਂ ਮੁੱਲ ਲਈਏ? ਅਸੀਂ ਜੋ ਸਾਡੇ ਨਾਲ ਬੀਤਿਆ ਜਾਂ ਸਾਡੇ ਨਾਲ ਬੀਤ ਸਕਦਾ, ਸਾਡੀ ਇਹ ਇੱਕ ਨਾਗਰਿਕ ਦੇ ਤੌਰ ਤੇ ਜ਼ਿੰਮੇਵਾਰੀ ਸੀਗੀ, ਅਸੀਂ ਉਹ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ। ਇਦੂਗਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਜੇ ਇੱਕ ਬੰਦਾ ਫੜਨ ਵਾਸਤੇ ਉਹਨਾਂ ਨੂੰ ਐ ਲੱਗਦਾ ਵੀ ਸਾਰੀ ਫਰੀਦਕੋਟ ਦੀ ਪੁਲਿਸ ਥੋੜੀ ਪੈ ਗਈ ਤੇ ਤੁਸੀਂ ਸਾਡੇ ਨਾਲ ਲੱਗੋ ਬੰਦਾ ਫੜਾਉਣ ਵਾਸਤੇ, ਫਿਰ ਥਾਣਿਆਂ ਨੂੰ ਜਿੰਦੇ ਲਾ ਦਿਓ, ਫਿਰ ਐਸਐਸਪੀ ਦਫ਼ਤਰ ਨੂੰ ਜਿੰਦਾ ਲਾ ਦਿਓ, ਬੰਦ ਕਰ ਦਿਓ, ਫਿਰ ਲੋਕ ਆਪੇ ਹਿਸਾਬ ਕਿਤਾਬ ਕਰ ਲੈਣਗੇ। ਜਿੱਥੇ ਲੋਕ ਕੋਈ ਮਾੜੀ ਮੋਟੀ ਉਨੀ ਕੀ ਕਰਦੇ ਹੈਗੇ ਆ, ਉੱਥੇ ਲੋਕਾਂ ਦੇ ਪਰਚੇ ਦਰਜ ਹੋ ਜਾਂਦੇ। ਅਸੀਂ ਇਹ ਝੱਲਿਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਠਿਕਰੀ ਪਹਿਰੇ ਲਾਏ ਆ, ਡਾਂਗ ਮਾਰਚ ਕੀਤੇ ਆ। ਜਿੱਥੇ ਜਿੱਥੇ ਅਸੀਂ ਇਹ ਕਰਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਪ੍ਰਸ਼ਾਸਨ ਨੇ ਉਲਟਾ ਸਾਡੇ ਖਿਲਾਫ ਵੀ ਸਾਨੂੰ ਧਮਕੀਆਂ ਦਿੱਤੀਆਂ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਸੀਂ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਓ। ਹੁਣ ਤਾਂ ਕਾਨੂੰਨ ਤੁਹਾਡੇ ਹੱਥ 'ਚ ਹੀ ਆ, ਤੁਸੀਂ ਕਾਨੂੰਨ ਦੇ ਅਨੁਸਾਰ ਜੋ ਕਾਰਵਾਈ ਬਣਦੀ ਹੈਗੀ ਆ ਉਹ ਕਰ ਦਿਓ। ਐਡੀ ਵੱਡੀ ਹੈਰੋਇਨ ਦੀ ਖੇਪ ਫੜੀ ਗਈ ਆ। ਅਸੀਂ ਤਾਂ ਨਹੀਂ ਕਹਿੰਦੇ ਕਿ ਸਾਡੇ ਸਾਥੀ ਨੂੰ ਧਮਕੀਆਂ ਮਿਲਣ ਤੋਂ ਬਾਅਦ ਅਸੀਂ ਇਹ ਮੰਗ ਕਰ ਰਹੇ ਹਾਂ, ਅਸੀਂ ਤਾਂ ਨੌ ਨਿਹਾਲ ਨੂੰ ਧਮਕੀਆਂ ਮਿਲਣ ਤੋਂ ਪਹਿਲਾਂ ਹੀ ਇਹ ਗੱਲ ਕਹਿ ਰਹੇ ਹਾਂ ਕਿ ਸਾਡਾ ਇੱਕ ਸੰਘਰਸ਼ ਚੱਲ ਰਿਹਾ। ਐਡੀ ਵੱਡੀ ਜੇ ਖੇਪ ਫੜੀ ਗਈ ਆ ਤਾਂ ਉਹਦੇ ਵਿੱਚ ਜਿਹੜੇ ਬੰਦੇ ਨਾਮ ਦਾ ਵਾ, ਐਫ ਆਈ ਆਰ ਦੇ ਵਿੱਚ ਉਹਨਾਂ ਦੇ ਨਾਮ ਆ, ਦੋ ਬੰਦੇ ਬਾਹਰ ਰਹਿ ਗਏ, ਉਹਨਾਂ ਨੂੰ ਫੜ ਕੇ ਜਿਹੜਾ ਅੰਦਰ ਮਾਰੋ। ਇਹ ਨੌ ਵੀ ਤਾਂ ਨਾਮ ਦੀ ਧਮਕੀਆਂ ਜਿਹੜੀਆਂ ਮਿਲਣ ਵਾਲੀ ਹੈਗੀ ਆ। ਤਾਂ ਅਸੀਂ ਇਹ ਸਪਸ਼ਟ ਰੂਪ 'ਚ ਕਹਿਣਾ ਚਾਹੁੰਦੇ ਆ ਕਿ ਇਕੱਲੀ ਨੌਜਵਾਨ ਭਾਰਤ ਸਭਾ ਨਹੀਂ, ਜੇ ਕੋਈ ਨੁਕਸਾਨ ਹੁੰਦਾ ਸਾਡੇ ਸਾਥੀ ਦਾ ਤਾਂ ਇਹ ਪੂਰੀ ਇਨਕਲਾਬੀ ਤੇ ਜਮਹੂਰੀ ਲਹਿਰ ਵਾਸਤੇ ਵੱਡਾ ਚੈਲੰਜ ਹੋਊਗਾ, ਤਾਂ ਅਸੀਂ ਇਸ ਚੈਲੰਜ ਨੂੰ ਖਿੜੇ ਮੱਥੇ ਕਬੂਲ ਕਰਾਂਗੇ।
ਮਿੱਤਰੋ, ਤੁਸੀਂ ਸੁਣਿਆ, ਨੌਜਵਾਨ ਭਾਰਤ ਸਭਾ ਕਹਿ ਰਹੀ ਆ ਕਿ ਨਸ਼ਾ ਪੰਜਾਬ 'ਚ ਉਸੇ ਤਰ੍ਹਾਂ ਚੱਲ ਰਿਹਾ, ਵੱਡੀਆਂ ਵੱਡੀਆਂ ਖਬਰਾਂ ਲਵਾਈਆਂ ਜਾ ਰਹੀਆਂ ਨੇ। ਨਸ਼ਾ ਤਸਕਰ ਜਿਹੜੇ ਨੇ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਪਏ ਨੇ ਕਿ ਉਹ ਨਸ਼ਾ ਰੋਕਣ ਦੀ ਗੱਲ ਕਰਨ ਵਾਲੇ ਜਿਹੜੇ ਨੌ ਨਿਹਾਲ ਸਿੰਘ ਵਰਗੇ ਨੌਜਵਾਨ ਨੇ, ਉਹਨਾਂ ਨੂੰ ਮਾਰਨ ਦੀਆਂ, ਵੱਢਣ ਟੁੱਕਣ ਦੀਆਂ ਧਮਕੀਆਂ ਦੇ ਰਹੇ ਨੇ ਤੇ ਉਹਨਾਂ ਦਾ ਪਿੱਛਾ ਕਰ ਰਹੇ ਨੇ। ਇਹ ਕਹਿੰਦੇ ਕਿ ਸਾਨੂੰ ਸ਼ੱਕ ਹੈ ਕਿ ਪੂਰਾ ਪੁਲਿਸ ਤੰਤਰ, ਪ੍ਰਸ਼ਾਸਨ ਜਿਹੜਾ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਸਿਓਂ ਚੋਰ ਮੋਰੀਆਂ ਦੇ ਰਾਹੀਂ ਹੱਥ ਮਿਲੇ ਹੁੰਦੇ ਨੇ, ਇਸ ਕਰਕੇ ਹੀ ਉਹਨਾਂ ਦੀ ਇੰਨੀ ਜੁਰਤ ਪੈ ਰਹੀ ਆ, ਵਰਨਾ ਇਹ ਇੱਥੋਂ ਤੱਕ ਹੌਸਲੇ ਨਹੀਂ ਹੋ ਸਕਦੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।